ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਨਾਂ ਜੀ ਆਪਣਾ?
ਮੇਰਾ ਨਾਮ ਜੋਗਾ ਸਿੰਘ ਭੰਗਲ।
ਹਾਂਜੀ।
ਤੇ ਇਹਦਾ ਨਾਮ ਗੁਰਫਤਿਹ ਸਿੰਘ ਹੈ ਜੀ।
ਅੱਛਾ, ਇਹ ਬਾਜ਼ ਰੱਖੇ ਨੂੰ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ?
ਮੈਨੂੰ ਜੀ 1.5 ਸਾਲ ਹੋ ਗਿਆ।
ਅੱਛਾ ਜੀ।
ਉਹ ਆ ਮੇਰੇ ਕੋਲ ਇੱਕ 10 ਕੁ ਮਹੀਨਿਆਂ ਦਾ ਆ।
ਇਹ ਨਰ ਮਾਦਾ ਕਿ ਦੋਨੇ?
ਨਰ ਮਾਦਾ ਹੀ ਆ ਜੀ।
ਅੱਛਾ ਜੀ।
ਤੇ ਇਹਦੀ ਫਿਰਸਤ ਹੈ, ਇਹ ਨੀਵੀਂ ਜਗ੍ਹਾ ਤੇ ਨਹੀਂ ਬਹਿੰਦਾ ਤੇ ਇੱਕ ਇਹ ਗੁਲਾਮ ਨਹੀਂ ਰਹਿੰਦਾ।
ਹਾਂਜੀ।
ਦੂਜਾ ਪਿੰਜਰੇ 'ਚ ਨਹੀਂ ਰਹਿੰਦਾ।
ਠੀਕ ਹੈ ਜੀ।
ਜੇ ਪਿੰਜਰੇ 'ਚ ਇਹਨੂੰ ਬੰਦ ਕਰਾਂਗੇ ਤਾਂ ਛਾਤੀ ਪਾੜ ਕੇ ਆਤਮ ਹੱਤਿਆ ਕਰ ਲੈਂਦਾ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਇਹਦੀ ਫਿਰਸਤ ਸਭ ਤੋਂ ਉੱਚਾ ਅਸਮਾਨ ਤੇ ਉੱਡਦਾ।
ਇਹ ਤੁਹਾਡਾ ਇੱਕ ਵਿਲੱਖਣ ਸ਼ੌਕ ਵਾ।
ਹਾਂਜੀ।
ਇਹ ਵੈਸੇ ਤਾਂ ਤੁਸੀਂ ਮਨ ਵਿੱਚ ਕੀ ਧਾਰ ਕੇ ਰੱਖਿਆ ਇਹਨੂੰ?
ਮੈਂ ਤਾਂ ਜੀ ਇੱਕ ਗੁਰੂ ਮਹਾਰਾਜ ਦੀ ਦਾਤ ਸਮਝ ਕੇ, ਨਿਸ਼ਾਨੀ ਸਮਝ ਕੇ ਇਹਨੂੰ ਰੱਖਿਆ।
ਠੀਕ ਹੈ ਜੀ।
ਤੇ ਮੈਂ ਤਾਂ ਇਹਦੀ ਸੇਵਾਦਾਰ ਹਾਂ ਜੀ। ਇਹਨੂੰ ਮੈਂ ਰੱਖਣ ਵਾਲਾ ਨਹੀਂ, ਇਹਨੇ ਮੈਨੂੰ ਰੱਖਿਆ ਹੈ।
ਅੱਛਾ ਜੀ।
ਜਿਹਨਾਂ ਬੰਦਿਆਂ ਨੂੰ ਮੈਂ ਜਾਣਦਾ ਨਹੀਂ ਸੀ, ਜਿਹੜਾ ਕੋਈ ਮੈਨੂੰ ਜਾਣਦਾ ਨਹੀਂ ਸੀ, ਉਹਨਾਂ ਨੇ ਪਛਾਣ ਬਣਾ ਲਈ। ਚਲੋ ਬਸ ਠੀਕ ਹੈ, ਇੰਨਾ ਹੋ ਗਿਆ।
ਅੱਛਾ ਜੀ, ਇਹਨੂੰ ਫਿਰ ਉਡਾਰੀਆਂ ਵੀ ਮਾਰਨ ਦਿੰਦੇ ਆ?
ਉਡਾਰੀ ਖੁੱਲ੍ਹਾ ਰਹਿੰਦਾ ਜੀ ਆਹ।
ਖੁੱਲ੍ਹਾ ਰਹਿੰਦਾ। ਠੀਕ ਹੈ ਜੀ।
ਉੱਦਾਂ।
ਕੋਈ ਇਹਦੀ ਖੁਰਾਕ ਪਾਣੀ ਕੀ ਦਿੰਦੇ ਇਹਨੂੰ?
ਇਹਨੂੰ ਮੈਂ ਵੈਸ਼ਨੂੰ ਰੱਖਿਆ।
ਵੈਸ਼ਨੂੰ ਆ, ਰੋਟੀ ਖਾ ਲੈਂਦਾ?
ਨਹੀਂ, ਰੋਟੀ ਨਹੀਂ ਖਾਂਦਾ, ਪਨੀਰ, ਸੋਇਆਬੀਨ ਦੀ ਬੜੀ, ਵੈਜੀਟੇਬਲ ਪੈਣਾ ਜੀ।
ਅੱਛਾ, ਉੱਦਾਂ ਤਾਂ ਬਾਜ਼ ਮਾਸਾਹਾਰੀ ਹੁੰਦਾ ਨਾ?
ਹਾਂਜੀ, ਹਾਂਜੀ।
ਹਾਂ।
ਓਕੇ ਜੀ, ਧੰਨਵਾਦ, ਵਾਹਿਗੁਰੂ ਖਾਲਸਾ।
ਠੀਕ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।